ਯਾਰ ਗੋਦੀ ਮੀਡੀਆ ਅਜੇ ਵੀ ਗੱਪ ਮਾਰੀ ਜਾਂਦੀ ਹੈ।
ਕੀ ਆਂਹਦੇ ਸੀ?
ਜੰਗ ਨਹੀਂ ਹਟਿਆ।
ਹਾਂ।
ਉਹ ਲਾਹੌਰ ਚ ਘੁਸ ਗਏ ਆ, ਕਰਾਚੀ ਮੇਂ ਘੁਸ ਗਏ ਆ।
ਚੱਲ ਤੂੰ ਵੱਡੀ ਵੀ ਸੁਣਾ, ਤੈਨੂੰ ਛੋਟੀ ਵੀ ਸੁਣਾ। ਛੋਟੀ ਕਿ ਸੁਣਾਈਏ, ਵੱਡੀ ਸੁਣਾਈਏ ਤੂੰ? ਇੱਕ ਨਹੀਂ ਆਉਂਦੀ ਯਾਰ, ਛੋਟੀ ਸੁਣਾ।
ਸਾਫ਼ ਹੋਣਾ ਚਾਹੀਦਾ।
ਸਹੀ ਗੱਲ ਹੈ।
ਤੇ ਮੋਦੀ ਸਾਫ਼ ਕਰੂਗਾ ਕਿ ਭਗਵੰਤ ਮਾਨ? ਸਾਡਾ ਮਾਨ ਭਾਈਚਾਰਾ ਕਾਹਦਾ ਜਿਹੜਾ ਪਾਣੀ ਨਹੀਂ ਸਾਫ਼ ਕਰਾ ਸਕਦਾ।
ਸਹੀ ਗੱਲ ਆ। ਕਿੰਨੇ ਅੱਖਰ ਹੁੰਦੇ ABC ਦੇ?
26।
ਤੇ ਊੜੇ ਆੜੇ ਦੇ?
ਊੜੇ ਆੜੇ ਦੇ 32।
ਆ ਇਧਰ ਯਾਰ ਨਹੀਂ ਆਇਆ।
ਆ ਇੱਥੇ ਹੁਣ ਗਿਆ ਮੋਟਰਸਾਈਕਲ ਤੇ, ਇੱਧਰ ਗਿਆ।
ਬਾਹਲੀ ਵੱਡੀ ਉਮਰ ਆ ਬਾਬਾ ਤੇਰੀ।
ਹੁਣੇ ਯਾਦ ਕਰਿਆ।
ਬਾਈ ਨੇ ਭੱਠਾ ਖੋਲ੍ਹ ਲਿਆ ਆਪਦਾ। ਬਹੁਤ ਵਧੀਆ ਇੱਟ ਮਿਲਦੀ ਹੈ ਜਾਇਜ਼ ਰੁਪਈਆਂ ਤੇ।
ਇੱਕ ਪਰਲੀ ਵੱਡੀ ਨਹਿਰ ਚ, ਇੱਕ ਉਰਲੀ ਤੇ ਇੱਕ ਤੱਪੇ ਵਾਲੀ ਚ।
ਕੀ ਪਾ ਦਗੇ?
ਤਿੰਨ ਗੱਟੇ ਫਟਕੜੀ ਦੇ।
ਸਹੀ ਗੱਲ ਹੈ।
ਉੱਥੇ ਤੇ ਸਮੁੰਦਰ ਚ ਪਾ ਕੇ ਆਉਣੇ ਪੈਣਗੇ, ਫੇਰ ਸਾਫ਼ ਹੋਊ।
ਮੈਂ ਇੱਥੇ ਹੀ ਪਾ ਲਾਂਗੇ ਆਪਣੇ।
ਇੱਥੋਂ ਦਾ ਗਾਂਹ ਰਾਤਾਂ ਜਾੜੂ ਸਾਫ਼ ਹੋ ਗਏ।
ਕਿੰਨੇ ਲਿਆਂਦਾ ਇਹ?
ਮੈਂ ਗਰਮੀ ਜੀ ਆ ਫਿਰ।
ਹਾਂ।
ਬਾਹਰ ਕੀ ਆਉਣਾ।
ਨਾਲੇ ਇੱਧਰੋਂ ਇੱਧਰ ਕਿਹੜੀ ਗਰਮੀ ਆ? ਕਿਉਂ ਵੀ ਇੱਕ ਡੋਂਗੇ ਵਾਲਾ ਕੂਲਰ ਆਇਆ, ਉਹ ਲਿਆਵਾਂਗੇ।
ਆਓ, ਇਹ ਤਾਂ 5000 ਦਾ ਉਹ ਪਿਆ ਦੁਕਾਨ 'ਚ।
ਮਾਨ ਸਾਹਿਬ ਨੇ ਬਹੁਤ ਵਧੀਆ ਵੇਲਾਂ ਵੂਲਾਂ, ਦਰਖਤ ਦਰੁਖਤ ਲਾਏ ਆ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਖੂਬਸੂਰਤ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ ਕੋਈ 10-15 ਮਿੰਟ ਪਹਿਲਾਂ ਮਾੜਾ ਮੋਟਾ ਮੀਂਹ ਆ ਕੇ ਹਟਿਆ, ਕਿਣਮਿਣ ਜਿਹੀ ਹੋਈ ਸੀ ਤੇ ਹੁਣ ਫਿਰ ਧੁੱਪ ਹੈ, ਰੱਬ ਦੇ ਰੰਗ ਹੈ। ਪਰ ਪੰਜਾਬ 'ਚ ਅੱਜ ਬਹੁਤ ਥਾਵਾਂ ਤੇ ਜਿਹੜਾ ਮੀਂਹ ਆ ਰਿਹਾ, ਫੇਸਬੁੱਕ ਤੇ ਵੀਡੀਓ ਆ ਰਹੀਆਂ, ਕਾਫੀ ਥਾਵਾਂ ਤੇ ਮੀਂਹ ਪਿਆ। ਤੇ ਜਿਵੇਂ ਕਿ ਮੌਸਮ ਵਿਭਾਗ ਵਾਲਿਆਂ ਨੇ ਦੱਸਿਆ ਸੀਗਾ ਵੀ ਆਹ ਹਫਤਾ ਸਾਰਾ ਠੰਡ ਰਹੂਗੀ, ਟੈਂਪਰੇਚਰ ਘੱਟ ਰਹੂਗਾ। ਫਿਲਹਾਲ ਉਵੇਂ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਗਰਮੀ ਕਿੰਨੀ ਕੁ ਵੱਧਦੀ ਹੈ, ਇੱਕਦਮ ਹੀ ਵਧੂਗੀ, ਕਦੇ ਠੰਡ ਕਦੇ ਗਰਮੀ। ਤੇ ਬਾਕੀ ਤੁਸੀਂ ਖੂਬਸੂਰਤ ਨਜ਼ਾਰਾ ਵੇਖੋ ਇਸ ਗਲੀ ਦਾ। ਮਾਨ ਸਾਹਿਬ ਨੇ ਬਹੁਤ ਵਧੀਆ ਵੇਲਾਂ ਵੂਲਾਂ, ਦਰਖਤ ਦਰੁਖਤ ਲਾਏ ਆ, ਜੋ ਪਿੰਡ ਦੀ ਖੂਬਸੂਰਤੀ 'ਚ ਵਾਧਾ ਤਾਂ ਕਰਦੇ ਕਰਦੇ ਆ। ਜਦੋਂ ਕੋਈ ਬੰਦਾ ਗਲੀ 'ਚੋਂ ਲੰਘਦਾ ਹੈ ਤਾਂ ਉਹਨੂੰ ਵੀ ਨਜ਼ਾਰਾ ਆ ਜਾਂਦਾ ਵੇਖ ਕੇ, ਨਾਲੇ ਪਿੰਡ ਸੋਹਣਾ ਲੱਗਦਾ। ਮਾਨ ਸਾਹਿਬ ਪੂਰੇ ਆ। ਬਾਕੀ ਮਾਨ ਸਾਹਿਬ ਚੰਡੀਗੜ੍ਹ ਨੇ, ਜਦੋਂ ਆਏ ਉਹਨਾਂ ਨਾਲ ਕਰਾਂਗੇ ਗੱਲਾਂ ਬਾਤਾਂ। ਅਨਮੋਲ ਮਾਨ ਨੂੰ ਦਿਓ ਵਧਾਈਆਂ, ਬਾਈ ਨੇ ਭੱਠਾ ਖੋਲ੍ਹ ਲਿਆ ਆਪਦਾ। ਬਹੁਤ ਵਧੀਆ ਇੱਟ ਮਿਲਦੀ ਹੈ ਜਾਇਜ਼ ਰੁਪਈਆਂ ਤੇ। ਤੇ ਬਾਕੀ ਜੇ ਕਿਸੇ ਨੇ ਇੱਟਾਂ ਲੈਣੀਆਂ ਤਾਂ ਅਨਮੋਲ ਸਿੰਘ ਮਾਨ ਸਾਹਿਬ ਨਾਲ ਗੱਲ ਕਰੋ ਤੁਸੀਂ। ਵਾਹ ਜੀ ਵਾਹ, ਬੰਦਾ ਬਿਜ਼ਨਸ 'ਚ ਪੈ ਗਿਆ ਵਿਆਹ ਤੋਂ ਬਾਅਦ। ਬਹੁਤ ਸਾਰੀਆਂ ਵਧਾਈਆਂ।
ਆ ਇਧਰ ਯਾਰ ਨਹੀਂ ਆਇਆ।
ਆ ਇੱਥੇ ਹੁਣ ਗਿਆ ਮੋਟਰਸਾਈਕਲ ਤੇ, ਇੱਧਰ ਗਿਆ ਸੀ, ਇੱਧਰੋਂ ਆ ਘਰੇ, ਘਰ ਨੂੰ ਗਿਆ।
ਕਿਹਦੇ ਕੋਲ? ਹੋਰ ਫਿਰ?
ਕੀ ਕਰਦਾ ਫਿਰ?
ਠੀਕ ਹੈ।
ਸੈੱਟ ਹੈ?
ਓਕੇ ਹੈ।
ਵਧੀਆ।
ਵਧੀਆ ਹੈ। ਆ ਜੰਗ ਜੀ ਦਾ ਕੰਮ ਚੰਗਾ ਮੁੱਕਿਆ।
ਕੀ ਕਰਦਾ ਫਿਰਦਾ? ਹੋਰ ਇਹ ਵਧੀਆ ਹੋ ਗਿਆ ਨਾ?
ਇਹ ਬਹੁਤ ਵਧੀਆ ਹੋਇਆ।
ਇਹ ਤਾਂ ਵਧੀਆ ਹੋ ਗਿਆ।
ਹੋਰ ਯਾਰ ਸ਼ਾਂਤੀ ਹੁਣ ਵਧੀਆ, ਨਾਲੇ ਲਾਈਟ ਨਹੀਂ ਜਾਂਦੀ ਗੀ।
ਸ਼ਾਂਤੀ ਤੇ ਮਾਹੌਲ ਹੋ ਗਿਆ। ਮੈਂ ਫੁੱਲ ਰੱਖੀ।
ਬਾਕੀ ਮੌਨਸੂਨ ਆ ਰਹੀ ਜਲਦੀ ਆ ਦੇ
ਚੰਗਾ ਸਮਾਇਆ, ਮੀਂਹ ਮੂੰਹ ਪਾ ਦੇ, ਗਰਮੀ ਬਹੁਤ ਹੈ ਤੇ ਕੱਲ ਵੀ ਬਹੁਤ।
ਮੀਂਹ। ਹੋਰ ਸੁਪਾਲ ਜੀ ਤਕੜੇ ਹੋ?
ਹਾਂਜੀ, ਓਕੇ, ਹੋਰ ਠੀਕ ਹੋ? ਵਧੀਆ, ਹੋਰ ਸੁਣਾ?
ਚੜ੍ਹਦੀ ਕਲਾ, ਕੰਮ ਕਾਰ ਓਕੇ ਚੱਲੀ ਜਾਂਦਾ?
ਵਧੀਆ। ਹਾਂ, ਵਧੀਆ, ਕਿਰਪਾ ਮਾਲਕ।
ਬੜੀ ਵੱਡੀ ਉਮਰ ਆ ਬਾਬਾ ਤੇਰੀ।
ਹੁਣੇ ਯਾਦ ਕਰਿਆ ਸੀ।
ਮੈਂ ਪੁੱਛ ਕੇ ਹਟਿਆ, ਮੈਂ ਕਿਹਾ ਅੱਜ ਆਇਆ ਨਹੀਂ ਬਾਬਾ। ਹੋਰ ਫਿਰ?
ਕੁਰਸੀ ਦੀ ਫੋਟੋ ਵਿੱਚ ਆ ਜੇ।
ਕੁਰਸੀ ਨਾਲ ਆਉਂਦੀ ਹੈ ਕਿਹੜੀ ਘਰੋਂ, ਕੁਰਸੀ ਦਾ ਰੌਲਾ ਸਾਰਾ।
ਕੁਰਸੀ ਦਾ ਰੌਲਾ ਸਾਰਾ, ਕੁਰਸੀ ਦਾ ਰੌਲਾ।
ਹੋਰ ਭਾਈ।
ਵਧੀਆ ਵਧੀਆ, ਕਿਵੇਂ ਐ?
ਉਹ ਬੱਲੇ ਤੇਰੇ ਖਾਲਸਾ।
ਵਧੀਆ।
ਵੇਚਦਾ ਸੀਗਾ ਇਹ ਤੇ ਮੈਂ
ਹੋਰ ਠੀਕ ਹੈ? ਕਿੰਨਵੀਂ ਕਲਾਸ ਪੜ੍ਹਦਾ?
ਪੰਜਵੀਂ ਚ।
ਨਵੀਂ ਲਿਆ ਸਾਂ।
ਪੰਜਵੀਂ ਚ ਹੋ ਗਿਆ ਤੂੰ ਯਾਰ?
ਇਹ ਵੇਖ
ਕਿੰਨੀ ਉਮਰ ਹੋ ਗਈ?
ਹੈ 11 ਸਾਲ।
ਉਹ ਲੈ ਗਿਆ ਸੀ, ਪਤਾ ਨਹੀਂ
11 ਸਾਲਾਂ ਦਾ ਹੈ।
ਫਿਰ ਉਹ ਵੇਖ।
ਠੀਕ ਹੈ, ਠੀਕ ਹੈ। ਹੋਰ ਫਿਰ ਆਪਾਂ ਕਿੱਧਰ ਗਿਆ ਸੀ ਅੱਜ?
ਉਹ ਹੈ।
ਕਿੱਧਰ ਗਿਆ ਸੀ ਆਉਣਾ ਹੈ?
ਉਹ ਇੱਥੇ ਕਰੀ ਆ, ਟਾਈਮ ਲੱਗ ਗਿਆ।
ਕਿਵੇਂ, ਚਾਹ ਪੀਣ ਗਿਆ ਸੀ?
ਊਂ ਹੀ ਬਸ ਮੈਂ ਗਰਮੀ ਜੀ ਆ ਫਿਰ ਬਾਹਰ ਕੀ ਆਉਣਾ।
ਹਾਂ,
ਨਾਲੇ ਇੱਧਰੋਂ ਇੱਧਰ ਕਿਹੜੀ ਗਰਮੀ ਆ?
ਤੇ ਹੋਰ ਬਾਹਰ ਥੋੜੀ ਲੋ ਵਗਦੀ ਹੈ।
ਤੇ ਇੱਧਰ
ਹਾਂ, ਲੋ ਚੱਲ ਪਈ, ਲੋ ਤਾਂ ਪੂਰੀ ਚੱਲ ਪਈ।
ਹਾਂ, ਗਰਮੀ ਬਹੁਤ ਹੈ।
ਸਹੀ ਗੱਲ ਹੈ।
ਉਹਨੇ ਏਸੀ ਉਸੀ ਲਵਾਉਣਾ ਕਰਾਂ।
ਹਾਂ, ਏਸੀ ਲਵਾ ਹੁਣ ਤਾਂ ਵਧੀਆ। ਕੂਲਰ ਜਿੰਨੀ ਲਾਈਟ ਖਾਂਦਾ ਹੋਣਾ, ਕੂਲਰ ਜਿੰਨੀ ਲਾਈਟ ਹੀ ਖਾਂਦਾ ਹੋਣਾ।
ਲਿਆਈ ਹੈਂ, ਲਿਆਈਏ ਕੋਈ ਚੱਜ ਦਾ।
ਭਾਲ ਲੈਂਦੇ ਆਪਾਂ। ਚੱਲਦਾ ਲੈਣਾ ਕਿ ਨਵਾਂ?
ਹਾਂ,
ਉਹ ਦੂਜਾ ਬਾਲ ਡੋਂਗੇ ਵਾਲਾ ਲੈ ਗਿਆ ਯਾਰ।
ਨਵਾਂ ਲੈਣਾ ਕਿ ਚੱਲਦਾ?
ਚੱਲਦਾ ਯਾਰ, ਕੋਈ ਅੱਧੇ ਰੇਟ ਤੇ ਮਿਲ ਜਾਏ।
ਵੇਖ ਲੈਂਦੇ ਆ।
ਕਿਉਂ ਵੀ ਇੱਕ ਡੋਂਗੇ ਵਾਲਾ ਕੂਲਰ ਆਇਆ, ਉਹ ਲਿਆਵਾਂਗੇ ਆਪਾਂ।
ਆਓ ਇਹ ਤਾਂ 5000 ਦਾ ਉਹ ਪਿਆ ਦੁਕਾਨ 'ਚ।
ਟੌਂਗੇ ਵਾਲਾ ਕਿਹੜਾ?
ਆ ਕੂਲਰ ਆਦੇ ਆ ਤਾਂ
ਬਰਫ ਵਾਲੇ ਡੋਂਗੇ ਰੱਖਣੇ ਪੈਂਦੇ ਵਿੱਚ ਕੂਲਰ।
ਅੱਛਾ, ਉਹ ਹੀ ਵਧੀਆ ਹੈ।
ਨਹੀਂ, ਏਸੀ ਦੀ ਗੱਲ ਕਰਦਾ।
ਉਹ ਵੀ ਠੀਕ ਆ, ਏਸੀ ਨਾਲੋਂ ਠੀਕ ਆ।
ਬਾਕੀ ਬਈ ਜੇ ਕਿਸੇ ਨੇ ਵੇਚਣਾ ਏਸੀ ਸਾਨੂੰ ਦੱਸ ਦਿਓ ਕਿ ਨਹੀਂ, 1.5 ਟਨ ਦਾ ਹੋਵੇ ਘੱਟੋ ਘੱਟ, ਫੇਰ ਫਾਇਦਾ ਹੈ।
ਇਹਦਾ ਪਾਲਾ ਚੜਾ ਦੇ।
ਹਾਂ, ਐਤਕੀ ਏਸੀ ਲਵਾ ਦੇਣਾ ਬਾਬੇ ਨੂੰ।
ਆਹੀ ਕੰਮ ਕਰਦਾ।
ਉਹ ਯਾਰ ਗੋਦੀ ਮੀਡੀਆ ਅਜੇ ਵੀ ਗੱਪ ਮਾਰੀ ਜਾਂਦੀ ਹੈ।
ਇਹਨਾਂ ਨੇ ਬਾਹਰ ਨਹੀਂ ਆਉਣਾ।
ਅਗਰ ਜੰਗ ਨਹੀਂ ਹਟਿਆ, ਉਹ ਲਾਹੌਰ ਚ ਘੁਸ ਗਏ ਆ, ਕਰਾਚੀ ਮੈਂ ਘੁਸ ਗਏ ਆ।
ਕੀ ਆਦੇ ਸੀ? ਹਾਂ ਹਾਂ
ਹਾਂ, ਇਹਨਾਂ ਨੇ ਪਾਕਿਸਤਾਨ ਵਾਲਿਆਂ ਨੂੰ ਟਪਾਤੀ।
ਹਾਂ
ਮੈਂ ਤਾਂ ਕਿਹਾ ਗੱਪੀ ਪਾਕਿਸਤਾਨ ਵਾਲੇ ਆ ਤੇ ਆਪਣੇ ਗੋਦੀ ਮੀਡੀਆ ਵਾਲੇ ਉਦੋਂ ਵੀ ਜ਼ਿਆਦਾ ਵੱਡੇ ਗੱਪੀ ਆ।
ਹਾਂ, ਸਹੀ ਗੱਲ ਹੈ।
ਯਾਰ ਇਹਨਾਂ ਤੇ ਬੈਨ ਹੋਣਾ ਚਾਹੀਦਾ ਹੈ।
ਚਾਹੀਦਾ ਵੈਸੇ ਰੂਲ ਵੀ ਆਦੇ ਹੁਣ ਬਣਾਇਆ ਸੀ ਵੀ ਜਿਹਦੀ ਝੂਠੀ ਖਬਰ ਨਹੀਂ ਚੱਲਣੀ।
ਹਾਂ, ਕੇਸ ਚੱਲਣਾ ਚਾਹੀਦਾ ਹੈ।
ਸਹੀ ਗੱਲ ਹੈ। ਇੱਕ ਗੱਲ ਹੋਰ ਵੇਖੋ, ਤੇ ਪਾਕਿਸਤਾਨ ਵਾਲੇ ਜਸ਼ਨ ਮਨਾਈ ਜਾਂਦੇ ਵੀ ਜਿੱਤ ਗਏ ਸੀ ਲੈ, ਉਹ ਤੇ ਜੰਗ ਰੁਕੀ ਹੈ, ਜਿੱਤੇ ਤੁਸੀਂ ਕਾਹਦੇ ਨਾਲ ਹੈ?
ਹਾਂ, ਜੰਗ ਰੁਕ ਗਈ ਐ, ਐਵੇਂ ਪਕਾਈ।
ਉਹ ਫਰੀਦੀ ਫਰੂਦੀ ਵਰਗੇ ਲੈ ਸਾਰੇ ਦੇਸ਼ ਚ ਤੁਰੇ ਫਿਰਦੇ ਲੈ।
ਨਹੀਂ ਨਹੀਂ, ਐ ਨਹੀਂ ਚੱਲਣਾ ਚਾਹੀਦਾ ਯਾਰ ਗੱਪ, ਐਵੇਂ ਲੋਕਾਂ ਨੂੰ ਡਰਾਈ ਜਾਂਦੇ ਆ।
ਗੱਪ ਆ। ਸਹੀ ਗੱਲ ਹੈ।
ਹਾਂ।
ਬਾਬਾ ਇੱਥੇ ਥੋੜਾ
ਤੇ ਸਹੁਰੇ ਛੁੱਟੀਆਂ ਨਹੀਂ ਹੋਈਆਂ? ਹੋ ਗਈਆਂ ਛੁੱਟੀਆਂ ਕਿ ਨਹੀਂ? ਉਹ ਇਧਰ ਪੁੱਛਦਾ, ਕਦੋਂ ਹੋਣਗੀਆਂ ਛੁੱਟੀਆਂ ਤੁਹਾਨੂੰ? ਜੂਨ ਚ?
ਅੱਜ ਤੋਂ ਪਾਣੀ ਦੀ ਵੀਡੀਓ ਬਣਾ ਕੇ ਤਾਂ ਭੇਜ।
ਕਿਹੜੇ ਪਾਣੀ ਦੀ?
ਆਹ ਕਾਲਾ ਪਾਣੀ ਜਿਹੜਾ।
ਇਹ ਪਾਈ ਹੈ ਵੀਡੀਓ ਆਪਾਂ ਦੋ ਤਿੰਨ ਵਾਰੀ।
ਅੱਛਾ, ਐਵੇਂ ਸਾਰੇ ਮੁਲਕ ਨੂੰ ਬਿਮਾਰ ਕਰਦੇ ਆ।
ਹਾਂ, ਨਹੀਂ ਸਹੀ ਗੱਲ ਆ, ਪਾਣੀ ਬਹੁਤ ਗੰਦਾ ਆ ਰਿਹਾ ਬਈ। ਪਾਣੀ ਅਸੀਂ ਪਹਿਲਾਂ ਹੀ ਵੱਧ ਵੀਡੀਓ ਪਾਈਆਂ, ਪਾਣੀ ਸਾਫ਼ ਹੋਣਾ ਚਾਹੀਦਾ।
ਹਾਂ, ਪਾਣੀ ਸਾਫ਼ ਹੋਣਾ ਚਾਹੀਦਾ।
ਸਹੀ ਗੱਲ ਹੈ।
ਇਹ ਮੋਦੀ ਸਾਫ਼ ਕਰੂਗਾ ਕਿ ਭਗਵੰਤ ਮਾਨ?
ਇਹ ਤਾਂ ਹੁਣ ਵੇਖੋ ਸਰਕਾਰਾਂ ਨੂੰ ਹੀ ਪਤਾ ਹੈ।
ਆਪਣੇ ਆਪਣੇ ਲੁਧਿਆਣੇ ਦੇ ਤਾਂ ਭਗਵੰਤ ਮਾਨ ਨੂੰ ਚਾਹੀਦਾ ਹੈ।
ਹਾਂ,
ਦੋ ਗੱਟੇ ਫੜਕੜੀ ਦੇ ਪਾ ਦੇਣੇ ਸਾਫ ਹੋ ਜਾਊਗਾ।
ਸਾਡਾ ਮਾਨ ਭਾਈਚਾਰਾ ਕਾਹਦਾ ਜਿਹੜਾ ਪਾਣੀ ਨਹੀਂ ਸਾਫ਼ ਕਰਾ ਸਕਦਾ।
ਠੀਕ ਆ।
ਸਹੀ ਗੱਲ ਆ।
ਲੈ ਵੀ।
ਇੱਕ ਪਰਲੀ ਵੱਡੀ ਨਹਿਰ ਚ, ਇੱਕ ਉਰਲੀ ਚ ਤੇ ਇੱਕ ਤੱਪੇ ਵਾਲੀ ਚ, ਤਿੰਨ ਗੱਟੇ ਫਟਕੜੀ ਦੇ।
ਕੀ ਪਾ ਦਗੇ? ਸਹੀ ਗੱਲ ਆ।
ਉੱਥੇ ਤੇ ਸਮੁੰਦਰ ਚ ਪਾ ਕੇ ਆਉਣੇ ਪੈਣਗੇ, ਫੇਰ ਸਾਫ਼ ਹੋਊ ਪੂਰੇ।
ਨਹੀਂ, ਇੱਥੇ ਹੀ ਪਾ ਲਾਂਗੇ ਆਪਣੇ ਲੁਧਿਆਣੇ।
ਇੱਥੋਂ ਦਾ ਗਾਂਹ ਰਾਸਤਾ ਜਾੜੂ ਸਾਫ਼ ਹੋ ਗਏ।
ਫਿਰ ਗੱਟੇ ਨਾਲ ਥੋੜੀ ਸਰਦਾ
ਗੱਟਾ ਫਟਕੜੀ ਦਾ ਸਾਫ ਕਰਨਾ।
ਟਰਾਲੀ ਪਾਉਣੀ ਪਊ, ਟਰਾਲੀ ਪਾਉਣੀ ਪਊ।
ਹੈ। ਨਹੀਂ ਨਹੀਂ, ਸਮੁੰਦਰ 'ਚ ਤਾਂ ਪਤਾ ਨਹੀਂ ਕਿੰਨੇ ਕੁ ਟਰਾਲੇ ਪੈਣਗੇ।
ਸਮੁੰਦਰ ਚ ਤਾਂ ਟਰੱਕ ਹੀ ਪਊਗਾ ਵੱਡਾ।
ਹਾਂ, ਸਹੀ ਗੱਲ ਆ। ਸਕੂਲ ਕਿੰਨੇ ਵਜੇ ਲੱਗਦਾ ਤੇਰਾ ਸਕੂਲ?
ਹਾਂ, 8 ਵਜੇ।
8 ਵਜੇ।
ਇਹ ਯਾਰ ਸੁਣਾਊਗਾ ਪਾਠ ਯਾਰ, ਹੁਣ ਆਖੀ ਤਾਂ ਜਾਂਦਾ ਇਹ।
ਤੇ ਛੁੱਟੀ?
ਹੈ 2 ਵਜੇ।
ਛੁੱਟੀ 2 ਵਜੇ।
ਬਸ ਮੈਂ ਪਾਠ ਸੁਣਾਊਗਾ, ਪਾਠ ਭਰ ਲਈ ਇਹਦਾ
ਕਿੰਨਵੀਂ ਕਲਾਸ ਚ ਆਖਿਆ ਤੂੰ?
ਪੰਜਵੀਂ ਚ।
ਚੌਥੀ ਕਿੰਨੇ ਨੰਬਰ ਆਏ ਤੇਰੇ?
ਹੈਂ?
ਚੌਥੀ ਨੰਬਰ ਕਿੰਨੇ ਆਏ?
350।
ਹੈਂ?
350।
ਸਾਡੇ ਕਿੰਨੇ ਚੋਂ?
300। 400।
400 ਚੋਂ ਕਿ 500 ਚੋਂ?
400।
ਪਹਾੜਾ ਆਉਂਦਾ ਤੈਨੂੰ ਦੂਣੀ ਦਾ?
ਸਾਰਾ। 1 2 2 2 4 3 2 6 4 2 8 5 10 6 2 12 7 2 14 8 2 16 9 2 18 10 15 20।
ਤੇ ਉਹ ਦੂਜਾ ABC
ਹਾਂਜੀ।
ਆਉਂਦੀ ਹੈ? ਸੁਣਾਈ
ਮੈਨੂੰ ਐ ਨਹੀਂ ਆਉਂਦੀ।
ਹੋਰ। ਤੇ ਛੋਟੀ ABC ਤੇ ਵੱਡੀ ABC 'ਚ ਕੀ ਫਰਕ ਹੁੰਦਾ ਦੱਸ ਪਹਿਲਾਂ, ਸੁਣਾ ਫਿਰ।
ਆਉਂਦੀ ਆ ਦਾ। ਆਉਂਦੀ ਆ। A B C D E F G H I J K L M O P Q R S T W X Y Z।
ਕਿੰਨੇ ਅੱਖਰ ਹੁੰਦੇ ABC ਦੇ?
ਇਹਨਾਂ ਦਾ ਬੜਾ ਪੰਜਵੀਂ ਸੀਗਾ ਦੂਜੀ ਤੇ ਤੀਜੀ ਸੀਗਾ,
ਹੈ 26।
ਤੇ ਊੜੇ ਆੜੇ ਦੇ?
ਦੂਜੀ ਕਰਾਇਆ।
ਊੜੇ ਦੇ 32।
ਹਾਂ,
35 16।
ਤੇ ਹੋਰ ਗਲਤ ਹੈ।
ਪੰਜਾਬੀ ਦੇ ਅੱਖਰ 35 ਹੁੰਦੇ ਆ।
ਜਾ ਯਾਰ, ਚੱਲ ਤੂੰ ਵੱਡੀ ABC ਸੁਣਾ, ਤੈਨੂੰ ਛੋਟੀ ਵੀ ਸੁਣਾ।
ਥੋੜੀ ਸੁਣਾ ਸੁਣੀ।
ਛੋਟੀ ਕਿ ਸੁਣਾਈਏ, ਵੱਡੀ ਸੁਣਾਈਏ ਤੂੰ?
ਉਹ ਇੱਕ ਹੀ ਹੁੰਦੀ ਆ।
ਇੱਕ ਨਹੀਂ ਆਉਂਦੀ ਯਾਰ, ਛੋਟੀ ਸੁਣਾ।
ਆਉਂਦੀ ਆ ਨਹੀਂ।
ਛੋਟੀ ABC ਸੁਣਾ ਦੇ ਯਾਰ।
ਬਸ ਸੁਣਾ ਤੀ।
ਵੱਡੀ ਸੁਣਾਈ ਐ,
ਆਉਂਦੀ ਆ ਛੋਟੀ ਹੈ।
ਅੱਧੇ ਅੱਖਰ ਖਾ ਗਿਆ ABC ਦੇ। ਸੁਣਾ ਦੇ ਯਾਰ ਸਰਦਾਰਾ।
ਹਾਂ, ਤੂੰ ਸੁਣਾ ਦੇ ਜਾ ਕੇ।
ਤੇ ਕੈ ਖੈ ਆਉਂਦੀ? ਕੈ ਖੈ ਓਏ, ਕੈ ਖੈ ਹੈ?
ਹੈਂ? ਹਾਂ।
ਬਾਹਰ ਖੜੀ ਕੀ ਹੁੰਦੀ ਹੈ?
ਹੈਂ?
ਬਾਹਰ ਖੜੀ।
ਬਾਹਰ ਖੜੀ।
ਹਾਂ, ਕੈ ਖੈ ਚ
ਬਾਹਰ ਖੜੀ ਹੀ
ਕੈ ਖੈ ਸੁਣਾ ਦੇ ਚੱਲ।
ਕੈ ਖੈ ਕੈ ਕੈ।
ਹਾਂ ਗਾ, ਇਹਨਾਂ ਤਾਂ ਸਾਰਿਆਂ ਨੂੰ ਆਉਂਦਾ।
ਉੱਚੀ ਉੱਚੀ ਤੇ ਗਾ।
ਕੈ ਖੈ ਗੈ ਕੈ ਉਦੋਂ।
ਚੈ ਛੈ ਜੈ।
ਹੋਰ ਨਾ।
ਹਿੰਦੀ ਥੋੜਾ, ਹਿੰਦੀ ਯਾਰ ਤਾਂ।
ਹਿੰਦੀ ਨਹੀਂ ਆਉਂਦੀ?
ਹਿੰਦੀ ਤਾਂ ਮਾੜੀ ਮੋਟੀ ਆਉਂਦੀ।
Punjabi ਆਉਣੀ ਚਾਹੀਦੀ ਤੈਨੂੰ ਸਾਰੀ। ਉਹਨਾਂ ਸੁਣਾ ਦੇ ਮੈਨੂੰ, ਚੱਲ ਊੜਾ ਆੜਾ।
ਊੜਾ ਸੁਣਾ ਦਿੱਤਾ ਜੀ।
ਨਹੀਂ ਸੁਣਾਇਆ ਵੀ ਸੁਣਾਈ ਹੈ। ਓਏ ਆ ਜਾ, ਬੱਸ ਚੜਾਵਾਂ ਤੈਨੂੰ। ਸਾਈਕਲ ਲੈ ਕੇ ਆਇਆ ਓਏ? ਕਿੰਨੇ ਲਿਆਂਦਾ ਇਹ? 6000 ਦਾ। ਬੜੇ ਮਹਿੰਗੇ ਹੋ ਗਏ ਸਾਈਕਲ ਵੀ ਹਨਾ। ਲੈ ਝੂਟਾ ਦੇ ਦੇ ਇੱਕ। ਹੈ ਓਏ, ਲਿਆ ਉਰੇ ਲਿਆ। ਸਕੂਲ ਕਾਹਤੇ ਆਣਾ ਤੂੰ?
ਹੈਂ?
ਸਾਈਕਲ ਤੇ? ਸਾਈਕਲ ਤੇ ਨਹੀਂ ਆਂਦਾ?
ਜਾਨੂ।
ਕਿਤੋਂ ਡਰ ਚੋਰੀ ਨਾ ਹੋ ਜੇ। ਕਿੱਥੋਂ ਲਿਆਂਦਾ?
ਕੈਮਰੇ ਲੱਗੇ ਆ।
ਕੈਮਰੇ ਤਾਂ ਲੱਗੇ ਆ, ਕਿੱਥੋਂ ਲਿਆਂਦਾ ਇਹ?
ਆ ਮਸਤ।
ਪਾਣੀ ਬੋਤਲ ਵੀ ਰੱਖਦਾ ਨਾ ਭਰ ਕੇ ਕਿ ਨਹੀਂ ਰੱਖਿਆ ਕਰ ਯਾਰ, ਗਰਮੀ ਦੇਣਾ ਹੁਣ।
ਨਹੀਂ, ਹੁਣ ਤਾਂ ਪਹਿਲਾਂ ਰੱਖਦਾ ਸੀ।
ਹੈਂ? ਠੀਕ ਹੈ, ਚੱਲ ਵਧੀਆ, ਹੌਲੀ ਚਲਾਇਆ ਕਰ। ਤੜਕੇ ਜਾਏਂਗਾ 8 ਵਜੇ ਫਿਰ ਸਕੂਲ?
ਕਿਤੇ? ਹਾਂ।
ਚੱਲ ਤੜਕੇ ਤੇਰੀ ਵੀਡੀਓ ਬਣਾਵਾਂਗੇ, ਵੇਖਾਂਗੇ ਤੂੰ ਜਾਣਾ ਕਿ ਨਹੀਂ ਜਾਂਦਾ ਸਾਈਕਲ ਤੇ। ਠੀਕ ਹੈ, ਚੱਲ ਠੀਕ ਹੈ ਫਿਰ, ਬਾਏ, ਟਾਟਾ।